ਸਤਿ ਸ੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਇਸ ਵਕਤ ਅਸੀਂ ਤੁਹਾਨੂੰ Satluj ਦਰਿਆ ਦੇ ਉੱਪਰ ਲੈ ਕੇ ਖੜੇ ਹਾਂ, ਜਿੱਥੇ ਕਿ ਇਹ ਅੰਗਰੇਜ਼ਾਂ ਦਾ ਬਣਾਇਆ ਹੋਇਆ ਬਹੁਤ ਹੀ ਪੁਰਾਣਾ ਪੁਲ ਹੈ। ਤਾਂ ਦੂਜੀ ਸਾਈਡ ਤੁਸੀਂ ਦੇਖ ਸਕਦੇ ਹੋ ਖਾਲਸਾ ਰਾਜ ਦੀ ਜਿੱਥੇ ਸੰਧੀ ਹੋਈ ਸੀ, ਇਹ Punjab ਦਾ ਰਾਜ ਹੈ, ਮਹਾਰਾਜਾ ਰਣਜੀਤ ਸਿੰਘ ਜੀ ਹੁਣਾਂ ਦੇ ਵੱਲੋਂ ਸੰਧੀ ਵੇਲੇ ਜਿਹੜਾ ਨਿਸ਼ਾਨ ਸਾਹਿਬ ਲਾਇਆ ਹੋਇਆ ਸੀ, ਇਹ ਉਹ ਥਾਂ ਆ। ਤਾਂ Satluj ਦਰਿਆ ਦੇ ਵਿੱਚ ਜਿਹੜਾ ਪਾਣੀ ਹੈ ਉਸ ਦਾ ਲੈਵਲ ਬਹੁਤ ਹੀ ਵੱਡੇ ਲੈਵਲ ਤੇ ਚੜ੍ਹਿਆ ਹੋਇਆ, ਕਿਉਂਕਿ ਬਰਸਾਤਾਂ ਉੱਪਰ ਬਹੁਤ ਜ਼ਿਆਦਾ ਹੋ ਰਹੀਆਂ ਨੇ। ਪਹਾੜਾਂ ਦੇ ਵਿੱਚੋਂ ਪਾਣੀ ਵੱਡੇ ਪੱਧਰ ਤੇ ਛੱਡਿਆ ਗਿਆ। ਪੌਂਗ ਡੈਮ ਦੀ ਗੱਲ ਕਰੀਏ ਚਾਹੇ ਭਾਖੜਾ ਡੈਮ ਦੀ, ਤਾਂ ਦੇਖ ਸਕਦੇ ਹੋ ਤੁਸੀਂ ਇਹ ਮੇਰੇ ਸਾਹਮਣੇ ਜਿਹੜੀ water ਲਿਲੀ ਹੈ, ropar ਦੀ water ਲਿਲੀ ਹੈ। ਤਾਂ ਲੋਕ ਇੱਥੇ ਜਿਹੜੇ ਹੈ ਸੈਰ ਕਰਨ ਆਉਂਦੇ ਨੇ, ਸ਼ਾਮ ਨੂੰ ਆਨੰਦ ਮਾਣਨ ਲਈ ਆਉਂਦੇ ਨੇ। ਤਾਂ ਇੱਥੇ ਸ਼੍ਰੀ ਅਖੰਡ ਪਾਠ ਸਾਹਿਬ ਵੀ ਰਖਾਇਆ ਹੋਇਆ, ਲੋਕਾਂ ਦੇ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਖਵਾਜੇ ਪੀਰ ਦੇ ਲਈ ਜਿਹੜਾ ਇੱਥੇ ਜੱਗ ਵੀ ਕਰਾਇਆ ਜਾਂਦਾ, ਤਾਂ ਜਿਹੜਾ ਅਖੰਡ ਪਾਠ ਸਾਹਿਬ ਹੈ ਉਹ ਕਰਵਾਇਆ ਜਾ ਰਿਹਾ। ਦੇਖ ਸਕਦੇ ਹੋ ਤੁਸੀਂ ਲੋਕ ਇੱਥੇ ਜਿਹੜੇ ਘੁੰਮਣ ਆਉਂਦੇ ਨੇ। ਪਾਣੀ ਦਾ water ਲੈਵਲ ਦੇਖ ਸਕਦੇ ਹੋ ਤੁਸੀਂ ਕਿੰਨਾ ਜਿਹੜਾ ਜ਼ਿਆਦਾ ਹੈ ਵਧਿਆ ਹੋਇਆ। ਇੱਥੇ ਤੁਹਾਨੂੰ ਦਿਖਾਉਣਾ ਮੈਂ, ਇੱਕ ਸਾਈਡ ਦੇ ਸਾਰੇ ਹੀ ਦਰਵਾਜ਼ੇ ਜਿਹੜੇ ਨੇ ਉਹ ਖੋਲ੍ਹੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਇਹ ਜਿਹੜੀ ਨਹਿਰ ਹੈ ਇਹ ਦੇਖ ਸਕਦੇ ਹੋ ਤੁਸੀਂ, ਇਹ ਰਾਜਸਥਾਨ ਨੂੰ ਜਾਂਦੀ ਹੈ, ਵੱਡੀ ਨਹਿਰ ਹੈ, ਬਹੁਤ ਹੀ ਜ਼ਿਆਦਾ ਡੂੰਘੀ ਤੇ ਚੌੜੀ ਬਹੁਤ ਜ਼ਿਆਦਾ ਹੈ। ਇਹ ਜਿਹੜੀ ਨਹਿਰ ਹੈ ਇਹ ਫੁੱਲ ਭਰੀ ਹੋਈ ਹੈ, ਸਾਰੇ ਦਰਵਾਜ਼ੇ ਜਿਹੜੇ ਪਾਣੀ ਦੇ ਛੱਡੇ ਹੋਏ ਨੇ। ਤਾਂ Satluj ਦਰਿਆ ਦੇ ਵਿੱਚ ਪਾਣੀ ਬਹੁਤ ਹੀ ਜਿਹੜਾ ਲੈਵਲ ਹੈ ਉਹ ਚੜ੍ਹਿਆ ਹੋਇਆ। ਜੇਕਰ ਲੁਧਿਆਣੇ ਵਾਲੇ ਪਾਸੇ ਨੂੰ ਜਿਹੜਾ ਦਰਿਆ ਲੁਧਿਆਣੇ ਨੂੰ ਨਿਕਲਦਾ Satluj ਜਾਂ ਪਾਕਿਸਤਾਨ ਨੂੰ ਜਾਂਦਾ, ਇਹੀ ਦਰਿਆ ਹੈ ਉਹ ਜਿਹੜਾ Satluj ਇੱਧਰੋਂ ਪਾਕਿਸਤਾਨ ਨੂੰ ਵਗਦਾ, ਤਾਂ ਬਿਆਸ ਵੀ ਦੂਜੀ ਸਾਈਡ ਤੋਂ ਪਾਕਿਸਤਾਨ ਨੂੰ ਜਾਂਦਾ। ਤਾਂ ਇਹ ਜਿਹੜਾ Satluj ਦਰਿਆ ਆ ਪੂਰਾ ਐਨ ਭਰਿਆ ਹੋਇਆ, ਉੱਪਰੋਂ ਪਾਣੀ ਬਹੁਤ ਜ਼ਿਆਦਾ ਛੱਡਿਆ ਹੋਇਆ। ਤਾਂ ਦੇਖ ਸਕਦੇ ਹੋ ਤੁਸੀਂ ਪਾਣੀ ਦਾ ਲੈਵਲ ਹੈ ਜਿਹੜਾ ਬਹੁਤ ਹਾਈ ਹੋਇਆ। ਮੋਸਟਲੀ ਸਾਰੇ ਹੀ ਦਰਵਾਜ਼ੇ ਜਿਹੜੇ ਹੈ ਖੋਲ੍ਹੇ ਹੋਏ ਨੇ। ਤਾਂ ਬਹੁਤ ਸਾਰੇ ਲੋਕ ਨੇ ਪਾਣੀ ਇੱਥੇ ਜਿਹੜਾ ਦੇਖਣ ਵੀ ਆਉਂਦੇ ਨੇ ਅਲੱਗ-ਅਲੱਗ ਸ਼ਹਿਰਾਂ ਤੋਂ। ਸ਼ਾਮ ਨੂੰ ਇੱਥੇ ਜਿਹੜੇ ਲੋਕ ਹੈ ਉਹ ਘੁੰਮਣ ਫਿਰਨ ਵੀ ਆਉਂਦੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਲੋਕ ਇੱਥੇ ਆ ਕੇ ਫੰਕਸ਼ਨ ਹੈ ਜਿਹੜਾ ਉਹ ਕਰਦੇ ਨੇ। ਸੋ ਪਾਣੀ ਹੈ ਜਿਹੜਾ ਵੱਡੇ ਪੱਧਰ ਤੇ Satluj ਦਰਿਆ ਦੇ ਵਿੱਚ ਜਿਹੜਾ ਚੜ੍ਹਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉੱਪਰੋਂ ਹੜ੍ਹ ਕੇ ਆਉਂਦੀਆਂ ਨੇ। ਪਾਣੀ ਜਿਹੜਾ ਬਹੁਤ ਹੀ ਜ਼ਿਆਦਾ ਠੰਡਾ ਹੁੰਦਾ ਹੈ। ਇਸ ਪੁਲ ਦੀ ਖਾਸੀਅਤ ਇਹ ਹੈ, ਇਸ ਨੂੰ 150 ਸਾਲ ਤੋਂ ਵੀ ਉੱਪਰ ਦਾ ਵੱਖ-ਵੱਖ ਸਮਾਂ ਜਿਹੜਾ ਹੋ ਗਿਆ, ਅੱਜ ਤੱਕ ਵੀ ਐਜ਼ it is ਹੈ, ਹਿੱਲਿਆ ਤੱਕ ਨਹੀਂ ਹੈਗਾ। ਦੇਖ ਸਕਦੇ ਹੋ ਤੁਸੀਂ ਤਬੂਕਾਂ ਨਾਲ ਬਣਾਇਆ ਹੋਇਆ, ਇੱਟਾਂ ਨਹੀਂ ਤਬੂਕ ਨੇ ਜਿਹੜੇ ਇਹ ਘੜ ਕੇ ਬਣਾਏ ਹੋਏ ਨੇ ਪੱਥਰ ਦੇ। ਇਹ ਬਹੁਤ ਹੀ ਜਿਹੜੀ ਇਹਦੀ ਬਣਾਵਟ ਹੈ ਐਡਵਾਂਸ ਹੈ। ਗੋਰਿਆਂ ਦੇ ਜਿਹੜੇ ਦਿਮਾਗ ਹੈ ਉਹ ਬਹੁਤ ਹੀ ਜ਼ਿਆਦਾ ਐਡਵਾਂਸ ਸੀਗੇ, ਤਾਂ ਜਿਹੜੇ ਇਹ ਪੁਲ ਬਣਾ ਗਏ ਨੇ ਅੱਜ ਤੱਕ ਨਹੀਂ ਹਿੱਲੇ। ਤਾਂ ਬਹੁਤ ਹੀ ਸੋਹਣਾ ਜਿਹੜਾ ਪਲੇਸ ਹੈ ਇਹ, ਇੱਥੇ ਲੋਕ ਘੁੰਮਣ ਫਿਰਨ ਆਉਂਦੇ ਨੇ।
ਤਾਂ ਅਸੀਂ ਤੁਹਾਨੂੰ ਅੱਗੇ ਵੀ ਤਸਵੀਰਾਂ ਜਿਹੜੀਆਂ ਦਿਖਾਉਂਦੇ ਹਾਂ, ਕਿਸ ਤਰੀਕੇ ਦੇ ਨਾਲ ਲੋਕ ਆ ਕੇ ਇੱਥੇ ਜਿਹੜਾ ਫੰਕਸ਼ਨ ਕਰਦੇ ਨੇ, ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਆਉਂਦੇ ਨੇ। ਸੋ ਬਹੁਤ ਹੀ ਪਿਆਰੀ ਜਿਹੜੀ ਸ਼ਾਂਤ ਜਗ੍ਹਾ ਹੈ, ਜਿੱਥੇ ਸਾਰੇ ਹੀ ਆਪਣੇ ਪਰਿਵਾਰਾਂ ਨੂੰ ਲੋਕ ਲੈ ਕੇ ਆਉਂਦੇ ਨੇ, ਇੱਥੇ ਆ ਕੇ ਫੋਟੋਗ੍ਰਾਫੀ, ਵੀਡੀਓਗ੍ਰਾਫੀ ਜਿਹੜੀ ਕਰਦੇ ਨੇ। ਸੋ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਜਿਹੜਾ ਲੋਕ ਆਨੰਦ ਮਾਣ ਰਹੇ ਨੇ, ਫੋਟੋ ਖਿੱਚ ਰਹੇ ਨੇ ਦਰਿਆ ਦੇ ਕਿਨਾਰੇ ਤੇ। ਪਾਣੀ ਜਿਹੜਾ ਲੈਵਲ ਹੈ ਉਹ ਬਹੁਤ ਹੀ ਜ਼ਿਆਦਾ ਚੜ੍ਹਿਆ ਹੋਇਆ, ਦੇਖ ਸਕਦੇ ਹੋ ਸਾਹਮਣੇ ਸਾਰਾ ਹੀ ਇਹ Satluj ਦਰਿਆ ਹੈ। ਦੇਖ ਸਕਦੇ ਹੋ ਤੁਸੀਂ ਸਾਹਮਣੇ ਜਿਹੜਾ ਖਾਲਸਾ ਰਾਜ ਦਾ ਨਿਸ਼ਾਨ ਸਾਹਿਬ ਹੈ ਉਹ ਝੂਲ ਰਿਹਾ। ਤੁਹਾਨੂੰ ਮੈਂ ਜ਼ੂਮ ਕਰਕੇ ਵੀ ਦਿਖਾਉਣਾ, ਦੇਖ ਸਕਦੇ ਹੋ ਤੁਸੀਂ ਇਹ ਸਾਹਮਣੇ ਜਿਹੜਾ ਨਿਸ਼ਾਨ ਸਾਹਿਬ ਹੈ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਾ। ਸੋ ਇਹ ਸਾਈਡ ਤੇ ਦੇਖ ਸਕਦੇ ਹੋ ਤੁਸੀਂ ਦਰਵਾਜ਼ਿਆਂ ਦੇ ਮੁੱਢ ਤੱਕ ਜਿਹੜਾ ਪਾਣੀ ਹੈ ਉਹ ਆਇਆ ਹੋਇਆ। ਸਾਹਮਣੇ ਗੁਰਦੁਆਰਾ ਟਿੱਬੀ ਸਾਹਿਬ ਹੈ, ਇੱਕ ਸਾਈਡ ਦੁਆਬਾ ਤੇ ਇੱਕ ਸਾਈਡ ਮਾਲਵਾ ਲੱਗ ਜਾਂਦਾ। ਇੱਥੇ ਹੀ ਜਿਹੜੀ ਹੈ ਮਹਾਰਾਜਾ ਰਣਜੀਤ ਸਿੰਘ ਹੋਣਾ ਦੇ ਵੱਲੋਂ ਗੋਰਿਆਂ ਦੇ ਨਾਲ ਸੰਧੀ ਕੀਤੀ ਗਈ ਸੀ। ਸੋ ਬਹੁਤ ਹੀ ਜਿਹੜਾ Satluj ਦਰਿਆ ਦੇ ਪਾਣੀ ਦਾ ਪੱਧਰ ਹੈ ਉਹ ਉੱਚਾ ਹੋਇਆ ਹੋਇਆ। ਪਹਾੜਾਂ ਦੇ ਵਿੱਚ ਬਾਰਿਸ਼ ਹੋਣ ਦੇ ਨਾਲ ਲਗਾਤਾਰ ਜਿਹੜਾ ਪਾਣੀ ਉਹ ਵੱਧਦਾ ਜਾ ਰਿਹਾ। ਹਜੇ ਬਰਸਾਤਾਂ ਦੇ ਵਿੱਚ ਹੋਰ ਵੀ ਕਾਫੀ ਜਿਹੜਾ ਪਾਣੀ ਦਾ ਲੈਵਲ ਹੈ ਉਹ ਵੱਧ ਜਾਂਦਾ ਹੈ। ਤਾਂ ਇਹ ਭਾਖੜਾ ਜਿਹੜਾ ਡੈਮ ਹੈ ਉਸ ਦੇ ਵਿੱਚੋਂ ਇਹ ਪਾਣੀ ਆਉਂਦਾ। ਤਾਂ ਤੁਸੀਂ ਦੇਖ ਰਹੇ ਹੋ ਸਾਹਮਣੇ water ਲਿਲੀ ਆ, ਬੋਟ ਹੈ ਜਿਹੜੀ ਚੱਲਦੀ ਹੈ, ਬੋਟ ਦੇ ਵਿੱਚ ਲੋਕੀ ਘੁੰਮਣ ਫਿਰਨ ਜਾਂਦੇ ਨੇ। ਬੋਟ ਸਾਹਮਣੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਬੋਟ ਆ ਰਹੀ ਹੈ ਸਾਹਮਣੇ, ਦੇਖ ਰਹੇ ਹੋ ਲੋਕ ਹੈ ਜਿਹੜੇ ਬੋਟ ਦੇ ਵਿੱਚ ਆਉਂਦੇ ਨੇ ਘੁੰਮਣ ਵਾਸਤੇ। ਤਾਂ ਬਹੁਤ ਲੰਬੇ ਸਮੇਂ ਬਾਅਦ 'ਚ ਜਿਹੜੀ ਇਹ water ਲਿਲੀ ਹੈ ਚਲਾਈ ਗਈ, ਪਹਿਲਾਂ ਵਿੱਚ ਜੇ ਬੰਦ ਵੀ ਹੋ ਗਈ ਸੀ ਇਹ, ਕਿਉਂਕਿ ਲੋਕ ਬਹੁਤ ਇੰਟਰਸਟ ਘੱਟ ਲੈਂਦੇ ਸੀ ਦਰਿਆ ਦੇ ਵਿੱਚ ਘੁੰਮਣ ਦਾ। ਹੁਣ ਲੋਕਾਂ ਦੇ ਵਿੱਚ ਫੇਰ ਜਿਹੜਾ ਦੁਬਾਰਾ ਉਤਸ਼ਾਹ ਆ ਘੁੰਮਣ ਫਿਰਨ ਦਾ ਦਰਿਆ ਦੇ ਵਿੱਚ ਉਹ ਵੱਧਦਾ ਨਜ਼ਰ ਆ ਰਿਹਾ। ਸੋ ਦੇਖੋ ਕਿੰਨੀ ਪਿਆਰੀ ਇਹ ਜਿਹੜੀ ਜਗ੍ਹਾ ਹੈ, ਹੁਮਸ ਹੈ, ਪਰ ਇੱਥੇ ਜਦੋਂ ਹਵਾ ਚੱਲਦੀ ਹੁੰਦੀ ਹੈ ਮੌਸਮ ਹੋਰ ਵੀ ਜ਼ਿਆਦਾ ਸੋਹਣਾ ਜਿਹੜਾ ਆਨੰਦਮਈ ਬਣ ਜਾਂਦਾ। ਤਾਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਖਾਲਸਾ ਰਾਜ ਦੀਆਂ ਪਹਾੜੀਆਂ ਨੇ, ਇੱਕ ਸਾਈਡ ਮਾਲਵਾ ਖੇਤਰ ਹੈ, ਜਿੱਧਰਲੀ ਸਾਈਡ ਗੋਰੇ ਰਹਿੰਦੇ ਸੀ। ਤਾਂ ਹੁਣ ਅਸੀਂ ਤੁਹਾਨੂੰ ਜਿਹੜੀ ਨਹਿਰ ਜਾਂਦੀ ਹੈ ਰਾਜਸਥਾਨ ਨੂੰ, ਜਿਹੜੀ ਨਹਿਰ ਨਿਕਲੀ ਹੋਈ ਹੈ, ਉਸ ਦਾ ਵੀ ਤੁਹਾਨੂੰ ਇੱਕ ਜਿਹੜਾ ਦ੍ਰਿਸ਼ ਹੈ, ਝਲਕ ਹੈ ਜਿਹੜੀ ਦਿਖਾਵਾਂਗੇ ਜ਼ਰੂਰ। ਸੋ ਇੱਥੇ ਬਹੁਤ ਜਿਹੜਾ ਆਨੰਦ ਮਾਣਦੇ ਨੇ ਲੋਕ, ਆਪਣੀਆਂ ਫੈਮਿਲੀ ਨੂੰ ਲੈ ਕੇ ਆਉਂਦੇ ਨੇ, ਬੜਾ ਵਧੀਆ ਲੱਗਦਾ ਰਿਹਾ ਸ਼ਾਮ ਨੂੰ ਇੱਥੇ ਜਦੋਂ ਠੰਡੀ ਸੀਤ ਹਵਾ ਚੱਲਦੀ ਹੁੰਦੀ ਹੈ। ਸੋ ਦੇਖ ਸਕਦੇ ਹੋ ਤੁਸੀਂ ਜਿਹੜੀ ਲੋਕਾਂ ਦੀ ਭੀੜ ਹੈ ਉਹ ਹੋਰ ਜ਼ਿਆਦਾ ਵੱਧ ਜਾਂਦੀ ਹੈ ਸ਼ਾਮ ਦੇ ਵੇਲੇ। ਇੱਥੇ ਕਾਫੀ ਜਿਹੜਾ ਰਸ਼ ਹੈ ਉਹ ਦੇਖਣ ਨੂੰ ਮਿਲਦਾ। ਸੋ ਇਹ ਵੀ ਇੱਕ ropar ਦੀ ਸਭ ਤੋਂ ਜ਼ਿਆਦਾ ਦਿਲ ਖਿੱਚਵੀਂ ਜਗ੍ਹਾ ਹੈ, ਜਿੱਥੇ ਲੋਕ ਘੁੰਮਣ ਫਿਰਨ ਦੇ ਲਈ ਅਕਸਰ ਹੀ ਆਉਂਦੇ ਨੇ। ਸੋ ਮੇਰਾ ਪਿੰਡ ਵੀ ਬਿਲਕੁਲ ਨਾਲ ਹੀ ਹੈ, ਸਾਡੇ ਤਾਂ ਬਚਪਨ ਹੀ ਇੱਥੇ ਬੀਤਿਆ ਇਸੇ ਦਰਿਆ ਦੇ ਉੱਪਰ ਤੁਰਦੇ ਫਿਰਦੇ ਘੁੰਮਦੇ। ਅਸੀਂ ਤਾਂ ਬਹੁਤ ਹੀ ਜ਼ਿਆਦਾ ਜਿਹੜਾ ਫੰਕਸ਼ਨ ਇੱਥੇ ਕਰਦੇ ਰਹੇ ਹਾਂ, ਘੁੰਮਦੇ ਫਿਰਦੇ ਰਹੇ ਹਾਂ। ਸੋ ਦੇਖ ਸਕਦੇ ਹੋ ਤੁਸੀਂ, ਇਹ ਬਹੁਤ ਹੀ ਪਿਆਰਾ ਜਿਹੜਾ ਆਨੰਦਮਈ ਜਿਹੜਾ ਮੌਸਮ ਹੈ, ਆਨੰਦਮਈ ਸ਼ਾਮ ਹੈ ਇਹ ਜਿਹੜੀ। ਇੱਥੇ ਤੁਸੀਂ ਆ ਕੇ ਜਿਹੜਾ ਆਪਣਾ ਆਨੰਦ ਹੈ ਉਹ ਮਾਣ ਸਕਦੇ ਹੋ। ਬਹੁਤ ਸਾਰੇ ਲੋਕ ਇੱਥੇ ਅਕਸਰ ਆਉਂਦੇ ਨੇ ਘੁੰਮਣ ਫਿਰਨ ਦੇ ਲਈ। ਅਤੇ ਸੋ ਜਦੋਂ ਤੁਹਾਡਾ ਪਰਿਵਾਰ ਨਾਲ ਹੁੰਦਾ ਤਾਂ ਇਹ ਪਲ ਹੋਰ ਵੀ ਬੇਹੱਦ ਖਾਸ ਬਣ ਜਾਂਦੇ ਨੇ, ਜਦੋਂ ਤੁਹਾਡਾ ਛੋਟਾ ਜਿਹਾ ਬੱਚਾ ਅਤੇ ਤੁਹਾਡੀ ਵਾਈਫ ਨਾਲ ਹੁੰਦੀ ਹੋਵੇ। ਤਾਂ ਦੇਖ ਸਕਦੇ ਹੋ ਤੁਸੀਂ, ਇਹ ਜਿਹੜੀ ਨਹਿਰ ਹੈ ਉਹ ਜਿਹੜੀ ਇਹ ਰਾਜਸਥਾਨ ਨੂੰ ਜਾਂਦੀ ਹੈ। ਅਸੀਂ ਤੁਹਾਨੂੰ ਹੁਣ ਦਿਖਾਉਂਦੇ ਹਾਂ ਨਹਿਰ ਦਾ ਦ੍ਰਿਸ਼। ਦੇਖ ਸਕਦੇ ਹੋ, ਬਹੁਤ ਹੀ ਜਿਹੜੀ ਡੂੰਘੀ ਹੈ ਨਹਿਰ ਇਹ, ਹੁਣ ਜਿਹੜੀ ਪੱਕੀ ਕਰ ਦਿੱਤੀ, ਪਹਿਲਾਂ ਕੱਚੀ ਹੁੰਦੀ ਸੀ। ਦੇਖ ਸਕਦੇ ਹੋ ਤੁਸੀਂ, ਸਾਰੇ ਹੀ ਦਰਵਾਜ਼ੇ ਜਿਹੜੇ ਨਹਿਰ ਦੇ ਖੋਲ੍ਹੇ ਹੋਏ ਨੇ। ਪਾਣੀ ਦਾ ਲੈਵਲ ਜਿਹੜਾ ਕਾਫੀ ਉਹ ਜਿਹੜਾ ਹਾਈ ਹੋਇਆ ਹੋਇਆ, ਬਹੁਤ ਜ਼ਿਆਦਾ ਅੱਪ ਪਾਣੀ ਦਾ ਲੈਵਲ ਹੈ। ਦੇਖ ਸਕਦੇ ਹੋ ਤੁਸੀਂ, ਲੋਕ ਵੱਡੀ ਗਿਣਤੀ ਦੇ ਵਿੱਚ ਇਸ ਦਰਿਆ ਦੇ ਪੁਲ ਦੇ ਉੱਪਰ ਜਿਹੜਾ ਘੁੰਮਣ ਆਉਂਦੇ ਨੇ, ਫੰਕਸ਼ਨ ਕਰਨ ਆਉਂਦੇ ਨੇ। ਤਾਂ ਸਾਹਮਣੇ ropar ਸ਼ਹਿਰ ਦੀ ਸੁੱਖ ਲਈ ਜਿਹੜਾ ਅਖੰਡ ਪਾਠ ਸਾਹਿਬ ਇੱਥੇ ਆਰੰਭਿਆ ਹੋਇਆ, ਫਿਰ ਇਹਦੇ ਭੋਗ ਪਾਏ ਜਾਣਗੇ। ਫਿਰ ਇੱਕ ਇੱਥੇ ਜੱਗ ਵੀ ਕਰਵਾਇਆ ਜਾਂਦਾ, ਖਵਾਜੇ ਪੀਰ ਦਾ ਜਿਹੜਾ ਜੱਗ ਹੈ, ਕਿਉਂਕਿ Punjab ਗੁਰੂਆਂ ਪੀਰਾਂ ਦੀ ਧਰਤੀ ਹੈ, ਸੁੱਖ ਦਿੱਤੀ ਜਾਂਦੀ ਹੈ ਖਵਾਜਾ ਪੀਰ ਦੇ ਲਈ ਵੀ ਕਿਸੇ ਤਰ੍ਹਾਂ ਦਾ ਕੋਈ ਖਵਾਜਾ ਪੀਰ ਜੀ ਨੁਕਸਾਨ ਨਾ ਹੋਵੇ। ਤੁਸੀਂ ਆਉਣਾ, ਤੁਸੀਂ ਲੰਘਣਾ, ਲੰਘ ਸਕਦੇ ਹੋ, ਰਸਤੇ ਤੁਹਾਡੇ ਨੇ ਸਾਰੇ, ਕੋਈ ਨਹੀਂ ਰੋਕ ਸਕਦਾ, ਕਿਉਂਕਿ ਪਾਣੀ ਹੈ ਜਿਹੜਾ, ਪਾਣੀ ਦਾ ਰਸਤਾ ਕਦੇ ਵੀ ਕੋਈ ਰੋਕਦਾ ਨਹੀਂ ਅਤੇ ਨਾ ਹੀ ਕੋਈ ਇਹ ਰੋਕਣ ਵਾਲਾ ਜੰਮਿਆ ਅੱਜ ਤੱਕ। ਬਹੁਤ ਅਜਿਹੇ ਤੁਸੀਂ ਵਾਕਿਆ ਦੇਖੇ ਹੋਣੇ ਜਿੱਥੋਂ ਪਾਣੀ ਪਹਿਲਾਂ ਲੰਘਿਆ, ਕਿਤੇ 100 ਸਾਲ ਪਹਿਲਾਂ ਵੀ ਪਾਣੀ ਨੇ ਉੱਥੋਂ ਵੀ ਜਿਹੜੇ ਹੁਣ ਰਸਤੇ ਬਣਾ ਲਏ। ਦੇਖ ਸਕਦੇ ਹੋ ਤੁਸੀਂ, ਸਾਰੇ ਹੀ ਦਰਵਾਜ਼ੇ ਜਿਹੜੇ Satluj ਦਰਿਆ ਦੇ ਖੋਲ੍ਹੇ ਹੋਏ ਨੇ। ਲਗਾਤਾਰ ਲੋਕ ਜਿਹੜੇ ਤੁਰਦੇ ਫਿਰਦੇ ਨਜ਼ਰ ਆਉਣਗੇ ਤੁਹਾਨੂੰ। ਦੇਖ ਸਕਦੇ ਹੋ, ਲੋਕ ਪਾਣੀ ਦਾ ਵਹਾਅ ਆ ਜਿਹੜਾ ਦੇਖਣ ਆਉਂਦੇ ਨੇ। ਪਾਣੀ ਬਹੁਤ ਹੀ ਵੱਡੇ ਲੈਵਲ 'ਤੇ ਜਿਹੜਾ ਛੱਡਿਆ ਹੋਇਆ, ਬਹੁਤ ਜ਼ਿਆਦਾ ਪ੍ਰੈਸ਼ਰ ਹੈ ਪਾਣੀ ਦਾ। ਦੇਖ ਸਕਦੇ ਹੋ ਤੁਸੀਂ, Satluj ਦਰਿਆ ਪੂਰਾ ਜੋਬਨ 'ਤੇ ਵਗ ਰਿਹਾ। ਸੋ ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਜਦੋਂ Satluj ਦਰਿਆ ਦੇ ਵਿੱਚ ਪਾਣੀ ਵੱਧਦਾ, ਕਿਉਂਕਿ ਇਹੀ ਇੱਕ ਮੁੱਢ ਹੈ ਮੇਨ, ਇੱਥੋਂ ਹੀ ਜਿਹੜਾ ਪਾਣੀ ਪੂਰੇ Punjab ਦੇ ਵਿੱਚ ਨੂੰ ਜਿਹੜਾ ਹਰ ਪਾਸੇ ਨੂੰ ਛੱਡਿਆ ਜਾਂਦਾ, ਚਾਹੇ ਉਹ ਨਹਿਰ ਰਾਜਸਥਾਨ ਵਾਲੀ ਕਹਿ ਲਈਏ, ਚਾਹੇ ਉਹ ਦੋਰਾਹੇ ਵਾਲੀ, ਚਾਹੇ ਉਹ ਕੋਈ ਵੀ ਨਹਿਰ ਹੈ ਜਿਹੜੀ ਮਾਨਸਾ, ਬੁਢਲਾਡਾ, ਬਠਿੰਡੇ ਨੂੰ ਜਾਂਦੀ ਹੋਵੇ, ਇਸੇ ਦਰਿਆ ਦੇ ਵਿੱਚੋਂ, Satluj ਦੇ ਵਿੱਚੋਂ ਹੀ ਪਾਣੀ ਜਿਹੜਾ ਜਾਂਦਾ। ਤਾਂ ਦੂਜੇ ਪਾਸੇ ਜਿਹੜਾ ਪਾਕਿਸਤਾਨ ਨੂੰ ਪਾਣੀ ਜਾਂਦਾ, ਲੁਧਿਆਣੇ ਵਾਲਾ ਜਿਹੜਾ ਫਿਲੌਰ ਵਾਲਾ ਦਰਿਆ ਹੈ, ਤੁਸੀਂ ਅਕਸਰ ਉਸ ਪੁਲ ਤੋਂ ਲੰਘਦੇ ਹੋਵੋਗੇ। ਤਾਂ ਮੇਨ ਪੁਲ ਇਹ ਹੈ ਜਿਹੜਾ ਖਾਲਸਾ ਰਾਜ ਦੀ ਇੱਥੇ ਸੰਧੀ ਹੋਈ ਸੀ, ਉਸ ਦੇ ਉੱਪਰ ਗੋਰਿਆਂ ਦਾ ਬਣਾਇਆ ਹੋਇਆ ਇਹ 150 ਸਾਲ ਪੁਰਾਣਾ ਪੁਲ ਹੈ, ਐਜ਼ it is ਸਲਾਮਤ ਖੜਾ। ਹਾਲਾਂਕਿ ਇਸ ਦੇ ਨਾਲ ਇੱਕ ਪੁਲ ਜਿਹੜਾ ਹੋਰ ਸੈਂਟਰ ਗੌਰਮੈਂਟ ਨੇ, ਭਾਰਤ ਸਰਕਾਰ ਦੇ ਵੱਲੋਂ ਬਣਾਇਆ ਗਿਆ ਸੀ, ਉਹ ਪੁਲ ਦੀ ਕੋਈ ਵੈਲਿਊ ਨਹੀਂ, ਉਹ ਪੁਲ ਹਿੱਲ ਵੀ ਗਿਆ, ਉਹਦੀ ਮੱਤ ਵੱਜ ਗਈ ਹੈ। ਪਰ ਇਹ ਟੈਕਨੋਲੋਜੀ ਦੇਖੋ, ਕਿਸੇ ਨੇ ਇੱਦਾਂ ਦੀ ਸੋਚੀ ਵੀ ਨਹੀਂ ਸੀ ਕਿ ਗੋਰੇ ਇਸ ਤਰ੍ਹਾਂ ਦੀ ਜਿਹੜੀ ਟੈਕਨੋਲੋਜੀ ਆ ਉਹ ਪੇਸ਼ ਇੱਥੇ ਕਰ ਜਾਣਗੇ, ਇਸ ਤਰ੍ਹਾਂ ਦਾ ਜਿਹੜਾ ਪੁਲ ਬਣਾ ਜਾਣਗੇ। ਅੱਜ ਵੀ ਇਹ ਲੋਕ ਬਹੁਤ ਘੱਟ ਹੈ ਜਿਹੜਾ ਲੋਹਾ ਗੇਟਾਂ ਦੇ ਉੱਪਰ ਤੁਹਾਨੂੰ ਦਿਖ ਰਿਹਾ, ਪੁਲ ਦੇ ਵਿੱਚ ਲੋਹਾ ਜਿਹੜਾ ਬਹੁਤ ਘੱਟ ਲਾਇਆ, ਪਰ ਇਹਦੀ ਬਣਾਵਟ ਹੈ ਜਿਹੜੀ ਫਿਰ ਵੀ ਬਹੁਤ ਮਜ਼ਬੂਤ ਹੈ। ਦੇਖ ਸਕਦੇ ਹੋ ਤੁਸੀਂ।
ਕਿੰਨਾ ਖੂਬਸੂਰਤ ਇਹ ਪੁਲ ਬਣਾਇਆ, ਤਾਂ ਲੋਕ ਇੱਥੇ ਜਿਹੜਾ ਆਨੰਦ ਮਾਣ ਰਹੇ ਨੇ। ਸੋ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ, ਜਿਹੜੀਆਂ ਦਿਲਚਸਪ ਚੀਜ਼ਾਂ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ, ਜਿਹੜੀਆਂ ਇਤਿਹਾਸ ਨਾਲ ਵੀ ਟੱਚ ਹੈ ਤੇ ਤੁਹਾਨੂੰ ਘਰ ਬੈਠਿਆਂ ਨੂੰ ਦੇਖਣ ਲਈ ਮਿਲਣਗੀਆਂ। ਤਾਂ ਤੁਸੀਂ ਵੱਧ ਤੋਂ ਵੱਧ ਚੈਨਲ ਨੂੰ ਜਿਹੜਾ Subscribe ਕਰਿਓ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਅਸੀਂ ਜ਼ਰੂਰ ਹੈ ਜਿਹੜੀਆਂ ਪਾਉਂਦੇ ਰਵਾਂਗੇ। ਸੋ ਤੁਹਾਡੇ ਸਹਿਯੋਗ ਦੇ ਨਾਲ ਸਾਡਾ ਸਾਰਾ ਕੁਝ ਹੈ। ਜੇਕਰ ਤੁਸੀਂ ਸਹਿਯੋਗ ਕਰੋਗੇ ਤਾਂ ਅਸੀਂ ਇਸ ਤਰ੍ਹਾਂ ਦੀਆਂ ਹੋਰ ਜਿਹੜੀਆਂ ਖੂਬਸੂਰਤ ਵੀਡੀਓ ਤੁਹਾਡੇ ਤੱਕ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ।